ਵਾਲੀ ਸਨੈਪਚੈਟ ਤੋਂ ਵੀ ਇਹਦਾ ਲੱਗਦਾ ਸੀ ਕੁਝ ਖਾਦਾ ਪੀਤਾ ਸੀ।
ਖਾਦਾ ਪੀਤਾ ਆਪਣਾ ਕੁਛ ਨਹੀਂ ਖਾਦਾ ਪੀਤਾ, ਐਵੇਂ ਬਦਨਾਮ ਨਾ ਕਰਿਆ ਕਰ ਇਹਨੂੰ, ਕਹ ਮਾਦੇ ਧੱਕੇ ਨਾਲ ਬਦਨਾਮ ਕਰਦਾ ਈ ਆ।
ਜੇ ਖਾਦਾ ਹੁੰਦਾ ਤੇ ਫਿਰ ਤੜਕੇ ਉੱਠ ਕੇ ਕਿਵੇਂ ਬਹਿ ਜਾਂਦਾ?
ਉੱਠਿਆ ਕਿਤੇ ਨੌਂ ਵਜੇ ਉੱਠਿਆ ਵਾ।
ਨੌਂ ਵਜੇ ਕੇ ਉੱਠਿਆ?
ਮੰਮੀ ਪੁੱਛ, ਦੱਸ ਕਦੋਂ ਦਾ ਉੱਠਿਆ ਮੈਂ?
ਇਹ ਆਉਂਦੇ ਨਾਲ ਵੀ ਲੇਟ ਉੱਠਿਆ, ਇਹਨੂੰ ਪੁੱਛ ਤੇਰਾ ਕੀ ਖਾਦਾ ਸੀ?
ਆ ਜਿਹੜਾ ਤੂੰ ਨਹੀਂ ਉੱਠਿਆ ਆ, ਤੂੰ ਬੰਦ ਕਰ।
ਆਪਦਾ ਵੀ ਦੱਸ ਦੇ।
ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ? ਠੀਕ ਠਾਕ? ਸਤਿ ਸ੍ਰੀ ਅਕਾਲ।
ਜ਼ਬਾਨ ਗੁੰਗੀ ਹੋ ਜਾਂਦੀ ਆ।
ਕੋਈ ਗੁੰਗੀ ਕਹੋ ਵੇਖ ਅਗਲੇ ਨੂੰ ਲੈ, ਅਗਲੇ ਨੂੰ ਲੱਸੀ ਲੁੱਸੀ ਸਭ ਕੁਝ ਦਿੰਦੇ ਆਵੇ।
ਤੇ ਤੈਨੂੰ ਵੀ ਲੱਸੀ ਮਿਲਣੀ ਲੱਗੀ, ਤੂੰ ਕਿਹੜਾ ਪਿੱਛੇ ਰਹਿ ਜਾਣਾ ਵਾ?
ਮੈਨੂੰ ਤਾਂ ਰੋਟੀ ਦਾ ਵੀ ਨਹੀਂ ਪੁੱਛਿਆ ਜੇ।
ਉਹ ਭਾਈ ਤੇਰੀ ਰੋਟੀ ਦੀ, ਉਹ ਭਾਈ ਤੇਰੀ ਲੱਸੀ।
ਸੌਂਦੀ ਨਾ ਬੇਸ ਇੱਥੇ।
ਤੇ ਤੈਨੂੰ ਵੀ ਲੱਸੀ
ਬੰਦ ਕਰ।
ਆਪਦਾ ਵੀ ਦੱਸ ਦੇ।
ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਚਾਲ? ਠੀਕ ਠਾਕ? ਸਤਿ ਸ੍ਰੀ ਅਕਾਲ।
ਜ਼ਬਾਨ ਗੁੰਗੀ ਹੋ ਜਾਂਦੀ ਆ।
ਕੋਈ ਗੁੰਗੀ ਕਹੋ ਵੇਖ ਅਗਲੇ ਨੂੰ ਲੈ, ਅਗਲੇ ਨੂੰ ਲੱਸੀ ਲੁੱਸੀ ਸਭ ਕੁਝ ਦਿੰਦੇ ਆਵੇ।
ਤੇ ਤੈਨੂੰ ਵੀ ਲੱਸੀ ਮਿਲਣੀ ਲੱਗੀ, ਤੂੰ ਕਿਹੜਾ ਪਿੱਛੇ ਰਹਿ ਜਾਣਾ ਵਾ?
ਮੈਨੂੰ ਤਾਂ ਰੋਟੀ ਦਾ ਵੀ ਨਹੀਂ ਪੁੱਛਿਆ ਜੇ।
ਬੰਦ ਕਰ।
ਆਪਦਾ ਵੀ ਦੱਸ ਦੇ।
ਗੁੱਡ ਮਾਰਨਿੰਗ।
ਕਿਵੇਂ ਬਹਿ ਜਾਂਦਾ?
ਉੱਠਿਆ ਕਿਤੇ ਨੌਂ ਵਜੇ ਉੱਠਿਆ ਵਾ।